ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਪੰਜ ਕਕਾਰਾਂ ਦੀ ਬੇਅਦਬੀ ਦੇ ਸੰਬੰਧ ਵਿੱਚ SGPC ਦੇ ਸਤਿਕਾਰਯੋਗ ਪ੍ਰਧਾਨ harjinder singh dhami ਜੀ ਦਾ ਬਿਆਨ ਆਇਆ ਹੈ ਕਿ ਸਰਕਾਰ ਜਿਹੜੀ ਹੈ ਇਸ ਸੰਬੰਧ ਦੇ ਵਿੱਚ ਕਾਨੂੰਨ ਲਿਆ ਰਹੀ ਹੈ। ਸੋ ਇੱਕ ਗੱਲ ਵਿਚਾਰਨ ਵਾਲੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਸੰਬੰਧ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕੈਪੀਟਲ ਪਨਿਸ਼ਮੈਂਟ ਦਿੱਤੀ ਜਾਵੇ, ਭਾਵ ਸਜ਼ਾਏ ਮੌਤ ਸਭ ਤੋਂ ਵੱਡੀ ਸਜ਼ਾ। ਤੇ ਜਿਹੜੀ ਕਕਾਰਾਂ ਦੀ ਬੇਅਦਬੀ ਹੈ, ਅਗਰ ਉਹ ਕੋਈ ਕਰਦਾ ਹੈ ਤਾਂ ਉਹਦੇ ਲਈ ਸੀਵੀਅਰ ਪਨਿਸ਼ਮੈਂਟ ਦਿੱਤੀ ਜਾਵੇ, ਭਾਵ ਜਿਹੜੀ ਕਠੋਰ ਸਜ਼ਾ ਹੈ ਉਹ ਉਹਨੂੰ ਸੁਣਾਈ ਜਾਵੇ। ਤੇ ਇੱਕ ਗੱਲ ਵਿਚਾਰਨ ਵਾਲੀ ਹੈ, ਸੋਚਣ ਵਾਲੀ ਹੈ ਕਿ ਪੰਜ ਕਕਾਰਾਂ ਦੀ ਬੇਅਦਬੀ ਦੇ ਵਿੱਚ ਕੌਣ-ਕੌਣ ਸ਼ਾਮਲ ਹੈ। ਕੀ ਸਿੱਖ ਇਸ ਕਾਨੂੰਨ ਦੀ ਹਮਾਇਤ ਦਿਲੋਂ ਕਰਨਗੇ? ਕਿਉਂਕਿ ਸਾਡੇ ਆਪਣੇ ਬੱਚੇ ਹੀ ਪੰਜਾਂ ਕਕਾਰਾਂ ਦੀ ਬੇਅਦਬੀ ਕਰਦੇ ਨੇ, ਜਿਹਦੇ ਵਿੱਚੋਂ ਕਿ ਇੱਕ ਕਕਾਰ ਕੇਸ ਹੈ, ਤੇ ਕੇਸਾਂ ਦੀ ਬੇਅਦਬੀ ਜੋ ਜੋ ਵੀ ਕਰਦਾ ਹੈ ਉਹਦੇ ਤੇ ਵੀ ਇਹ ਕਾਨੂੰਨ ਫਿਰ ਲਾਗੂ ਹੋ ਜਾਵੇਗਾ ਅਗਰ ਇਹ ਪਾਸ ਹੁੰਦਾ ਹੈ। ਸੋ ਸਰਕਾਰ ਵੱਲੋਂ ਇਹ ਕਾਨੂੰਨ ਲਿਆਂਦਾ ਜਾ ਰਿਹਾ ਤੇ ਪ੍ਰਧਾਨ harjinder singh dhami ਜੀ ਨੇ ਇਸ ਗੱਲ ਦੀ ਹਮਾਇਤ ਕੀਤੀ। ਕਹਿੰਦੇ ਕਿ ਚੰਗੀ ਗੱਲ ਹੈ ਕਿ ਜਿਹੜਾ ਬੇਅਦਬੀ ਦਾ ਰੌਲਾ ਹੈ ਉਹਦੇ ਸੰਬੰਧ ਵਿੱਚ ਸਾਨੂੰ ਕਠੋਰ ਸਖਤ ਨਿਯਮ ਬਣਾਉਣੇ ਪੈਣਗੇ ਤੇ ਸਰਕਾਰ ਦੇ ਵੱਲੋਂ ਅਗਰ ਐਸਾ ਕੀਤਾ ਜਾਂਦਾ ਹੈ ਤੇ ਬੜੀ ਚੰਗੀ ਗੱਲ ਹੈ। ਸੋ ਇਹਦੇ ਵਿੱਚ ਵਿਚਾਰਨ ਵਾਲੀ ਗੱਲ ਇੱਕ ਹੀ ਹੈ ਕਿ ਇਸ ਬੇਅਦਬੀ ਦੇ ਵਿੱਚ ਸ਼ਾਮਲ ਕੌਣ-ਕੌਣ ਹੈ। ਅਸੀਂ ਆਪਣੇ ਘਰਾਂ ਤੋਂ ਸ਼ੁਰੂ ਕਰੀਏ। ਇਸ ਲਈ ਦੂਜਿਆਂ ਨੂੰ ਕਹਿਣਾ, ਦੂਜਿਆਂ ਨੂੰ ਦੋਸ਼ੀ ਠਹਿਰਾਉਣਾ ਇੱਕ ਆਮ ਗੱਲ ਹੈ, ਪਰ ਜੇ ਸਿੱਖ ਇਮਾਨਦਾਰੀ ਨਾਲ ਵਿਚਾਰੇ ਤਾਂ ਇਸ ਵਿੱਚ ਅਸੀਂ ਸਾਰੇ ਹੀ ਬਹੁਤ ਹੱਦ ਤੱਕ ਦੋਸ਼ੀ ਹਾਂ। ਇਹ ਚੰਗੀ ਤਰ੍ਹਾਂ ਅਸੀਂ ਜਾਣਦੇ ਹਾਂ। ਇਮਾਨਦਾਰੀ ਦੇ ਨਾਲ ਜੇ ਵਿਚਾਰਿਆ ਜਾਵੇ, ਜਿਹੜੇ ਦੂਜੇ ਲੋਕ ਹਨ ਉਹ ਆਪਣੇ ਆਪ ਨੂੰ ਕਦੇ ਨਹੀਂ ਕਹਿੰਦੇ ਕਿ ਅਸੀਂ ਗੁਰੂ ਸਾਹਿਬ ਜੀ ਦੇ ਕਕਾਰਾਂ ਦਾ ਸਤਿਕਾਰ ਕਰਦੇ ਹਾਂ ਜਾਂ ਸਾਨੂੰ ਪਿਆਰ ਹੈ। ਜੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਗੁਰੂ ਸਾਹਿਬ ਜੀ ਦੇ ਸਿੱਖ ਹਾਂ, ਸਾਡਾ ਬੜਾ ਪਿਆਰ ਹੈ ਕਕਾਰਾਂ ਦੇ ਨਾਲ, ਜੇ ਸਾਡੇ ਕਕਾਰਾਂ ਦੀ ਕੋਈ ਬੇਅਦਬੀ ਕਰਦਾ ਤੇ ਅਸੀਂ ਉਹਨੂੰ ਸਜ਼ਾ ਦਿਆਂਗੇ, ਤੇ ਸੋਚਣ ਵਾਲੀ ਗੱਲ ਹੈ ਕਿ ਕਕਾਰਾਂ ਦੀ ਬੇਅਦਬੀ ਸਾਡੇ ਆਪਣੇ ਘਰਾਂ ਤੋਂ ਖੁਦ ਸ਼ੁਰੂ ਹੁੰਦੀ ਹੈ। ਇਹਦੇ ਵਿੱਚ ਦੂਜਾ ਦੋਸ਼ੀ ਬਾਅਦ ਵਿੱਚ ਹੈ, ਪਹਿਲਾਂ ਦੋਸ਼ੀ ਅਸੀਂ ਹਾਂ। ਸੋ ਬੜੀ ਚੰਗੀ ਗੱਲ ਹੋਵੇਗੀ ਕਾਨੂੰਨ ਬਣੇ ਔਰ ਲਾਗੂ ਵੀ ਕੀਤਾ ਜਾਵੇ, ਤਾਂ ਜੋ ਚਲੋ ਮਾਤਾ ਪਿਤਾ ਤੇ ਨਹੀਂ ਰੋਕ ਸਕੇ ਆਪਣੇ ਬੱਚਿਆਂ ਨੂੰ ਤੇ ਕਾਨੂੰਨ ਹੀ ਸ਼ਾਇਦ ਰੋਕ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।